ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਸ਼ਾਮ ਸੁੰਦਰ ਹੈ, ਸਾਰੇ ਮੈਨੂੰ ਵਿੱਕੀ ਦੇ ਨਾਂ ਤੋਂ ਜਾਣਦੇ ਨੇ। ਤੇ ਇਹ ਹੈਗੀ ਹੈ ਬਸੰਤ ਤੋਂ ਹਫਤਾ ਪਹਿਲਾਂ ਦੀ ਗੱਲ ਹੈ ਜੀ। ਇੱਕ ਦੋ ਕੁੱਤੇ ਇੱਥੇ ਅਵਾਰਾ ਜੀ, ਤਾਂ ਉਹਨਾਂ ਦੇ ਬਾਰ 'ਚ ਬੈਠੇ ਰਹਿੰਦੇ, ਇੱਧਰ ਬੈਠੇ, ਖਾ ਪੀ ਕੇ ਉੱਥੇ ਆ ਕੇ ਸਾਡੇ ਬਾਰਾਂ 'ਚ ਗੰਦ ਪਾਉਂਦੇ ਨੇ। ਮੈਂ ਇੱਕ ਦਿਨ ਉਹਨਾਂ ਬਸੰਤ ਵਾਲੇ ਦਿਨ ਮੈਂ ਛੁੱਟੀ ਮਾਰੀ, ਮੈਂ ਉਹਨਾਂ ਨੂੰ ਇੱਕ ਦੋ ਵਾਰੀ ਡੰਡੇ ਨਾਲ ਡਰਾਇਆ ਤੇ ਉਹ ਦੌੜ ਗਏ। ਉਹ ਇਹਨਾਂ ਨੇ 4 ਦਿਨਾਂ ਬਾਅਦ ਮੇਰੀ ਦੁਕਾਨ ਤੇ ਸ਼ਾਮ ਨੂੰ ਆਏ 7, 7:30 ਵਜੇ ਦੇ ਆਸ-ਪਾਸ, ਬਿੰਦਰ ਬਰਾੜ, ਵਿੱਕੀ ਮੋਬਾਈਲਾਂ ਵਾਲਾ ਤੇ ਮੱਦੀ ਬਿਜਲੀ ਬੋਰਡ ਦਫ਼ਤਰ ਚੋਂ ਰਿਟਾਇਰ ਹੈ ਤੇ ਪਵਨ ਜੀ। ਤੇ ਮਤਲਬ ਰੁੱਖੇ ਆਵਾਜ਼ 'ਚ ਗੱਲ ਕੀਤੀ ਮੇਰੇ ਨਾਲ ਵੀ ਤੂੰ ਕੁੱਤੇ ਦੇ ਮਾਰਿਆ। ਮੈਂ ਕਿਹਾ ਜੀ ਅਵਾਰਾ ਕੁੱਤੇ ਆ, ਪਰੇਸ਼ਾਨ ਕਰਦੇ ਆ, ਗੰਦ ਪਾਉਂਦੇ ਆ। ਅਸੀਂ ਜਿਹੜੀ ਸਫਾਈ ਕਰਮਚਾਰੀ ਉਹ ਨਹੀਂ ਗੰਦਗੀ ਚੱਕਦੀ, ਕੂੜੇ ਵਾਲਾ ਉਹ ਨਹੀਂ ਚੱਕਦਾ, ਸਾਨੂੰ ਡੇਲੀ ਤੋਂ।
ਤੁਸੀਂ ਪੰਜ ਜਣਿਆਂ ਦੇ ਨਾਮ ਲਿਖਾਏ ਆ ਜੀ, ਪੰਜ ਜਣਿਆਂ ਦੇ ਨਾਮ ਲਿਖਾਏ ਆ।
ਹਾਂਜੀ।
ਇੱਕ ਤਾਂ ਬਰਾੜ ਹੋ ਗਿਆ ਜੀ।
ਹਾਂਜੀ।
ਇੱਕ ਵਿੱਕੀ ਹੋ ਗਿਆ।
ਹਾਂਜੀ।
ਤੇ ਇੱਕ ਉਹਨਾਂ ਬ੍ਰਦਰ, ਤਿੰਨ ਹੋ ਗਏ ਜੀ।
ਹਾਂਜੀ।
ਤੇ ਚਾਰ, ਦੋ ਜਣੇ ਹੋਰ ਕੌਣ ਆ ਜੀ?
ਇੱਕ ਮੱਦੀ ਤੇ ਇੱਕ ਪਵਨ ਜੀ।
ਕੋਈ ਇੱਕ ਅਰਪਣ ਬਾਗੜੀ ਵੀ ਹੈ।
ਹਾਂ, ਅਰਪਣ ਬਾਗੜੀ ਵੀ ਹੈ। ਉਹ ਲੜਾਈ ਵੇਲੇ ਮਤਲਬ ਸੀਗੇ ਜੀ, ਪਰ ਆਪਾਂ ਉਹਨਾਂ ਨੂੰ ਜਾਣਦੇ ਨਹੀਂ ਉਹਨਾਂ ਨੂੰ। ਅਨਨੋਨ ਚ ਆਪਾਂ ਉਹਨਾਂ ਦਾ ਨਾਂ ਲਿਖਾਇਆ ਵੀ ਉਹ ਉਹਨਾਂ ਦੀ ਚੱਕ ਵਿੱਚ ਆਏ ਹੋਏ ਨੇ ਤੇ ਉਹ ਸਾਡੇ ਤੇ ਗਲਤ ਮਤਲਬ ਧਾਰਾ ਲਗਾ ਕੇ ਸਾਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ, ਬਲੈਕਮੇਲ।
ਉਹਨਾਂ ਦਾ ਇੱਕ ਮੁੰਡਾ ਵੀ ਨਾਲ ਸੀ ਜੀ, ਅਰਪਣ ਬਾਗੜੀ ਦਾ?
ਹਾਂਜੀ, ਅਰਪਣ ਬਾਗੜੀ।
ਤੁਸੀਂ ਪੰਜ ਜਣਿਆਂ ਤੇ ਪਰਚਾ ਦਰਜ ਕਰਾਇਆ ਜੀ?
ਹਾਂਜੀ, ਹਾਂਜੀ।
ਤੇ ਤੁਹਾਡੀ ਇੰਨੀ ਇੰਨੀ ਕੁੱਟਮਾਰ ਕੀਤੀ, ਕੋਈ ਉਹਨਾਂ ਕੋਲ ਕਲਿੱਪ ਵੀਡੀਓ ਹੈਗੀ ਸੀਗੀ?
ਨਹੀਂ, ਕੋਈ ਕਲਿੱਪ ਵੀਡੀਓ ਨਹੀਂ। ਉਹਨਾਂ ਨੇ ਬਿਨਾਂ ਗੱਲ ਤੋਂ ਖੱਜਲ ਖਵਾਰ ਕੀਤਾ ਜੀ ਸਾਨੂੰ। ਮੇਰੀ ਵਾਈਫ ਨੂੰ ਕੁੱਟਿਆ, ਮੇਰੇ ਬੇਟੇ ਦੇ ਥੱਪੜ ਮਾਰੀ ਜੀ। ਮੈਨੂੰ ਇਹ ਤੁਹਾਡੇ ਸਾਹਮਣੇ ਚਿਹਰਾ ਦਿਖ ਰਿਹਾ ਵੀ ਕਿਵੇਂ ਆਹ ਮੇਰੇ ਬ੍ਰਦਰ ਮੈਨੂੰ ਛਡਾਉਣ ਗਿਆ, ਇਹਨੂੰ ਧੱਕਾ ਮਾਰ ਕੇ ਥੱਲੇ ਸਿੱਟਤਾ ਜੀ। ਹੈਂ, ਇੰਨਾ ਸਾਡੇ ਨਾਲ ਇਹਨਾਂ ਨੇ ਭੈੜਾ ਵਰਤਾਵ ਕੀਤਾ ਵੀ ਇੱਕ ਅਵਾਰਾ ਕੁੱਤੇ ਵਾਸਤੇ ਜਿੰਦਾ ਇਨਸਾਨ ਨਾਲ ਕੁੱਤਿਆਂ ਤੋਂ ਵੱਧ ਵਿਵਹਾਰ ਕੀਤਾ ਮੇਰੇ ਨਾਲ ਉਹਨਾਂ ਨੇ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮੈਥੋਂ ਆਪਾਂ ਗਲੀ ਗਵਾਂਢ 'ਚ ਰਹਿਣਾ, ਸਾਰੀ ਉਮਰ ਹੋ ਗਈ ਇੱਥੇ ਰਹਿੰਦਿਆਂ ਨੂੰ। ਕੋਈ ਆਪਾਂ ਜ਼ਮੀਨ ਨਹੀਂ ਵੰਡਣੀ, ਕੋਈ ਕਿਸੇ ਨਾਲ ਕੋਈ ਆਪਾਂ ਰੰਜਿਸ਼ ਨਹੀਂ ਰੱਖਣੀ, ਬਸ ਮਾਫੀ ਮੰਗ ਲੈਣ, ਆਪਣੀ ਗੱਲ ਖਤਮ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੀਨਾਕਸ਼ੀ ਹੈ ਜੀ, ਮੈਂ ਸ਼ਾਮ ਸੁੰਦਰ ਵਿੱਕੀ ਦੀ ਵਾਈਫ ਹੈ ਜੀ। ਸਾਡੇ ਨਾਲ ਪਰਸੋਂ ਨਜਾਇਜ਼, ਬਹੁਤ ਨਜਾਇਜ਼ ਧੱਕਾ ਹੋਇਆ ਜੀ। ਗਲੀ ਦੇ ਕੁੱਤਿਆਂ ਵਾਸਤੇ ਜਿਹੜੀ ਕੋਈ ਮਾੜੀ ਮੋਟੀ ਗੱਲਬਾਤ ਸੀਗੀ, ਉਹਦੇ ਵਾਸਤੇ ਇੱਕ ਬੰਦਿਆਂ ਨੂੰ ਜਿਹੜਾ ਹੈਗਾ ਕੁੱਤਾ ਸਮਝਿਆ ਗਿਆ ਹੈ। ਜਿਹੜੀ ਅਸੀਂ ਗੱਲ ਕਲੀਅਰ ਕਰਨ ਗਏ, ਸਾਡੀ ਦੁਕਾਨ ਤੇ ਬਿਨਾਂ ਮਤਲਬ ਦਾ ਧਾਵਾ ਬੋਲਿਆ ਚਾਰ ਜਣਿਆਂ ਨੇ ਆ ਕੇ। ਮੇਰੇ ਹਸਬੈਂਡ ਨੂੰ ਬੋਲਿਆ ਕਿ ਤੂੰ ਕੁੱਤਿਆਂ ਦੀ ਨਜਾਇਜ਼ ਕੁੱਟਮਾਰ ਕੀਤੀ ਹੈ। ਇਹਨਾਂ ਨੇ ਕਿਹਾ ਕਿ ਮੈਂ ਕੁੱਤਿਆਂ ਨੂੰ ਸਿਰਫ ਡਰਾਉਣ ਵਾਸਤੇ ਭਜਾਇਆ ਸੀਗਾ, ਹੋਰ ਮੈਂ ਕੋਈ ਉਹਨਾਂ ਦੀ ਨਜਾਇਜ਼ ਕੁੱਟਮਾਰ ਨਹੀਂ ਕੀਤੀ। ਉਹ ਆਸੇ-ਪਾਸੇ ਸਾਡੇ ਦੋ ਚਾਰ ਦੁਕਾਨਦਾਰ ਸੀ, ਨਾਲ ਚੁੰਨੀ ਵਾਲਾ ਬੈਠਾ ਜੀ, ਉਹ ਗਵਾਹ ਹੈ, ਉਹਨੂੰ ਵੀ ਦੱਸ ਕੇ ਗਿਆ ਕਿ ਇਹਨਾਂ ਨੇ ਬਹੁਤ ਨਜਾਇਜ਼ ਕੁੱਤੇ ਨੂੰ ਕੁੱਟਿਆ। ਪਹਿਲੀ ਗੱਲ ਤਾਂ ਕੁੱਤੇ ਨੇ ਜਦੋਂ ਆਪਾਂ ਇੱਕ ਵਾਰੀ ਮਾਰਾਂਗੇ, ਉੱਥੋਂ ਭੱਜ ਜੂਗਾ ਜੀ, ਉੱਥੇ ਖੜਾ ਨਹੀਂ ਰਹੂਗਾ। ਉਹ ਕੋਈ ਇਨਸਾਨ ਨਹੀਂ ਹੈਗਾ ਕਿ ਉਹਨੂੰ ਆਪਾਂ ਬੰਨ ਲਾਂਗੇ, ਬਹੁਤ ਬੁਰੀ ਤਰ੍ਹਾਂ ਮਾਰਾਂਗੇ। ਆਪਦਾ ਬਾਰ ਹਰੇਕ ਨੂੰ ਬੰਦੇ ਨੂੰ ਚੰਗਾ ਲੱਗਦਾ, ਅਸੀਂ ਵੀ ਚਾਹੁੰਦੇ ਕਿ ਸਾਡਾ ਬਾਰ ਸਾਫ਼ ਰਵੇ, ਜਦੋਂ ਕੋਈ ਸਫਾਈ ਕਰਮਚਾਰੀ ਸਫਾਈ ਨਹੀਂ ਕਰਕੇ ਜਾਂਦਾ। ਉਸ ਤੋਂ ਬਾਅਦ ਅਸੀਂ ਇਹ ਸਿਰਫ ਇਹ ਗੱਲ ਕਲੀਅਰ ਕਰਨਾ ਚਾਹੁੰਦੇ ਸੀ ਵੀ ਐਡੀ ਕੀ ਨਜਾਇਜ਼ ਗੱਲ ਹੋ ਗਈ ਸੀ, ਜਦੋਂ ਬਸੰਤ ਵਾਲੇ ਦਿਨ ਦੀ ਗੱਲ ਹੈ, 4 ਦਿਨ ਟੱਪਣ ਤੋਂ ਬਾਅਦ ਤੁਸੀਂ ਇਹ ਗੱਲ ਤੁਸੀਂ ਦੁਕਾਨ ਤੇ ਜਾ ਕੇ ਤੁਸੀਂ ਧਾਵਾ ਬੋਲ ਕੇ ਪੁੱਛ ਰਹੇ ਹੋ। ਸਾਨੂੰ ਘਰ ਦਾ ਮੁੱਦਾ ਹੁੰਦਾ ਜਦੋਂ ਆਪਾਂ ਗਲੀ 'ਚ ਵੀ ਸੁਲਝਾ ਸਕਦੇ ਹਾਂ ਜੀ। ਇਸ ਕਰਕੇ ਸਾਨੂੰ ਇਹ ਗੱਲ ਚੰਗੀ ਨਹੀਂ ਲੱਗੀ, ਪਰ ਇਹ ਗੱਲ ਸਾਹਮਣੇ ਵਾਲੇ ਮੁੰਡਾ ਜਿਹੜਾ ਵਿੱਕੀ ਮੋਬਾਈਲ ਵਾਲਾ, ਉਹਨੂੰ ਇਹ ਗੱਲ ਪਤਾ ਲੱਗ ਗਈ ਵੀ ਇਸ ਬਾਰੇ ਇਹ ਬੋਲਦੇ ਪਏ ਆ। ਉਹਨਾਂ ਨੇ ਗਾਲ ਕੱਢ ਕੇ ਸਾਡੇ ਨਾਲ ਬਹੁਤ ਨਜਾਇਜ਼ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਮੈਂ ਇਹਨਾਂ ਦੇ ਨਾਲ ਸੀ, ਮੇਰੇ ਪਤੀ ਦੇ ਨਾਲ। ਤੇ ਫਿਰ ਕੀ ਹੋਇਆ, ਜਦੋਂ ਕਿ ਇਹਨਾਂ ਦੇ ਘਰ ਰੋਲਾ ਪੈ ਕੇ ਇਹਨਾਂ ਦੇ ਘਰ ਦੇ ਬਾਹਰ ਆ ਗਏ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਅੱਜ ਤੱਕ ਦਾ ਰਿਕਾਰਡ ਹੈ ਵੀ ਕੋਈ ਕਦੇ ਗਲੀ ਵਿੱਚ ਇਹ ਲੜੇ ਨਹੀਂ, ਕੀਤੇ ਨਹੀਂ, ਵੀ ਪਹਿਲਾਂ ਆਪਾਂ ਮਾਰਨ ਕੁੱਟ, ਕਿਸੇ ਦੀ ਵੀ ਗਲਤੀ ਹੋਵੇ ਬੇਸ਼ੱਕ ਅਗਲਾ ਹਟਾਉਂਦਾ ਹੈ। ਉਹਨਾਂ ਦੇ ਛੋਟੇ ਭਰਾ ਨੇ ਵਿੱਕੀ ਨੂੰ ਬਹੁਤ ਨਜਾਇਜ਼ ਕੁੱਟਮਾਰ ਕੀਤੀ, ਧੱਕਾ ਦਿੱਤਾ ਸਾਨੂੰ। ਮੇਰੀ ਬਾਂਹ ਤੇ ਵੀ ਸੱਟਾਂ ਹੈਗੀਆਂ, ਬਹੁਤ ਦਰਦ ਕਰ ਰਹੀ ਹੈ, ਮੇਰੀ ਉਂਗਲ ਤੇ ਨੀਲ ਪੈ ਗਿਆ ਸੀ। ਮੇਰਾ ਬੱਚਾ ਹਟਾਉਣ ਵਾਸਤੇ ਸਾਨੂੰ ਅੰਦਰ ਆਪਦੇ ਡੈਡੀ ਦੇ ਨਾਲ ਖੜ ਗਿਆ, ਜਿਹੜਾ ਕਿ ਅੱਜ ਤੱਕ ਕਦੇ ਬੋਲਿਆ ਨਹੀਂ, ਉਹਦੇ ਵੀ ਮੂੰਹ ਤੇ ਚਪੇੜ ਧਰ ਦਿੱਤੀ, ਜਦੋਂ ਕਿ ਉਹ ਖੁਦ ਬਾਲ ਬੱਚੇਦਾਰ ਹੈਗੇ। ਅਸੀਂ ਕਦੇ ਲੜਨਾ ਨਹੀਂ ਚਾਹੁੰਦੇ ਸੀ। ਮੈਂ ਇੱਕ ਔਰਤ ਹੋ ਕੇ ਮੈਨੂੰ ਬਹੁਤ ਫੋਨ ਆ ਰਹੇ ਸੀ ਕਿ ਤੁਸੀਂ ਵੂਮਨ ਸੈੱਲ 'ਚ ਚਲੇ ਜਾਓ, ਤੁਸੀਂ ਬਹੁਤ ਵੱਡਾ ਕੇਸ ਬਣਾ ਸਕਦੇ ਹੋ, ਪਰ ਮੈਂ ਲੜਾਈ ਕਰਨਾ ਨਹੀਂ ਚਾਹੁੰਦੀ, ਕਿਉਂਕਿ ਲੜਾਈ ਦੇ ਵਿੱਚ ਦੋਨਾਂ ਧਿਰਾਂ ਦੀ ਟਾਈਮ ਤੇ ਪੈਸੇ ਦੀ ਬਰਬਾਦੀ ਹੀ ਹੁੰਦੀ ਹੈ। ਇਸ ਕਰਕੇ ਬਸ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੀ ਹਾਂ ਕਿ ਗਲੀ ਦੇ ਵਿੱਚ ਜੇ ਆਪਾਂ ਰਹਿਣਾ ਤਾਂ ਦੇਖੋ ਇੱਕ ਦੂਜੇ ਨਾਲ ਰੰਜਿਸ਼ ਨਹੀਂ ਰੱਖਣੀ ਚਾਹੀਦੀ, ਇੱਕ ਦੂਜੇ ਨਾਲ ਕੁੱਟ ਮਾਰ ਕੇ ਨਾ ਕਹੋ। ਸਿਆਣੇ ਬੰਦੇ ਜਦੋਂ ਵਿੱਚ ਨਾਲ ਸੀਗੇ, ਉਹ ਸਮਝਾ ਵੀ ਸਕਦੇ ਸੀਗੇ ਕਿ ਬੱਚੇ ਆਪਾਂ ਬੈਠ ਕੇ ਗੱਲ ਕਰ ਸਕਦੇ ਆ ਇਸ ਮੁੱਦੇ ਤੇ। ਇਸ ਕਰਕੇ ਇਨਸਾਨ ਨੂੰ ਪਸ਼ੂ ਨਾ ਸਮਝਿਆ ਜਾਵੇ। ਪਸ਼ੂਆਂ ਦੀ ਤੁਸੀਂ ਇੰਨੀ ਫਿਕਰ ਕਰਦੇ ਹੋ ਤਾਂ ਆਪਣੇ ਆਸੇ-ਪਾਸੇ ਜਿਹੜੇ ਰਹਿੰਦੇ ਉਹਨਾਂ ਨੂੰ ਵੀ ਭੈਣ ਭਰਾਵਾਂ ਵਾਂਗੂ ਹੀ ਸਮਝਿਆ ਜਾਵੇ।
ਮੈਡਮ, ਜਿਹੜੇ ਕੁੱਟਣ ਵਾਲੇ ਸੀ, ਕਿੰਨੇ ਜਾਣੇ ਸੀਗੇ?
ਕੁੱਟਣ ਵਾਲੇ 6-7 ਜਾਣੇ ਸੀ ਜੀ।
ਕੀ ਨਾਮ ਸੀ ਉਹਨਾਂ ਦਾ ਜੀ?
ਉਹਨਾਂ ਦੇ ਵਿੱਚ ਇੱਕ ਤਾਂ ਵਿੱਕੀ ਮੋਬਾਈਲ ਵਾਲਾ ਸੀ, ਉਹਦਾ ਭਰਾ ਛੋਟਾ ਮੋਨੂ ਸੀ, ਹਰਵਿੰਦਰ ਬਰਾੜ ਸੀਗਾ। ਇਹਨਾਂ ਸਾਰਿਆਂ ਦੀ ਨਾਲੇ ਡਰਿੰਕ ਕੀਤੀ ਹੋਈ ਸੀ। ਵਿੱਚ ਜਿਹੜੇ ਅਨਨੋਨ ਪਰਸਨ ਸਾਡੇ ਤੇ ਪਰਚਾ ਕਰ ਰਹੇ ਆ, ਅਰਪਣ ਬਾਗੜੀ ਹੋਇਆ, ਇੱਕ ਉਹਨਾਂ ਦਾ ਬੇਟਾ ਹੋਇਆ ਜਿਹੜਾ ਜੀ, ਉਹਨਾਂ ਨੇ ਵੀ ਸਾਨੂੰ ਵਿੱਚੋਂ ਪਤਾ ਨਹੀਂ ਚੱਲਿਆ ਸੀ, ਲੱਤ ਘਸੁੰਨ ਹਰੇਕ ਨੇ ਮਾਰਿਆ। ਛੁਡਾਉਣ ਵਾਲਾ ਸਾਨੂੰ ਇੱਕ ਦੋ ਪਰਸਨ ਹੀ ਸੀ, ਜਿਨ੍ਹਾਂ ਨੇ ਫਿਰ ਧੱਕਾ ਮਾਰ ਕੇ ਸਾਨੂੰ ਅੰਦਰ ਸਾਹਮਣੇ ਜਿਹੜੇ ਅੰਕਲ ਹੈਗੇ ਪਵਨ ਅੰਕਲ, ਉਹਨਾਂ ਦੇ ਘਰੇ ਸੇਫਟੀ ਦੇ ਤੌਰ ਤੇ ਬਾੜ ਦਿੱਤਾ ਸੀ, ਜਿੱਥੇ ਕਿ ਉੱਥੇ ਵੀ ਸਾਨੂੰ ਪਤਾ ਨਹੀਂ ਚੱਲਿਆ ਸੀ ਕਿ ਜਿਹੜਾ ਹਰਵਿੰਦਰ ਬਰਾੜ ਹੈ ਉਹਦੇ ਹੱਥ ਵਿੱਚ ਚਾਕੂ ਹੈ। ਗਲੀ ਵਾਲਿਆਂ ਨੇ ਦੱਸਿਆ ਕਿ ਉਹਦੇ ਹੱਥ ਵਿੱਚ ਚਾਕੂ ਸੀ ਜਦੋਂ ਅੰਦਰ ਵੜਿਆ, ਤੇ ਤਿੰਨ ਜਾਣੇ ਆ ਕੇ ਮੂਹਰੇ ਕੁੱਟ ਕੇ ਗਏ ਆ ਤੇ ਉਹ ਵੀ ਪਿੱਛੇ ਸੀਗੇ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਆਸ ਕਰਦੇ ਹੋ ਜੀ?
ਬਸ ਪੁਲਿਸ ਪ੍ਰਸ਼ਾਸਨ ਤੋਂ ਹਾਂਜੀ, ਬੰਦੇ ਅੱਜ ਲੈ ਗਏ ਜੀ ਪੁਲਿਸ ਵਾਲੇ।
ਬੰਦੇ ਚੱਕੇ ਗਏ ਜੀ?
ਅਸੀਂ ਸਿਵਲ 'ਚ ਪਰਚਾ ਦਰਜ ਕਰਾਇਆ ਸੀ, ਬੰਦੇ ਅੱਜ ਲੈ ਗਏ ਆ। ਬਸ ਅਸੀਂ ਇਹੀ ਚਾਹੁੰਦੇ ਹਾਂ ਕਿ ਗਲੀ ਦੇ ਵਿੱਚ ਵੀ ਕੁੱਤਿਆਂ ਪਿੱਛੇ ਜਿਹੜਾ ਵੀ ਹੈਗਾ ਵੀ ਕਦੇ ਕਿਸੇ ਨੂੰ ਰੋਕਿਆ ਟੋਕਿਆ ਨਾ ਜਾਵੇ, ਵੀ ਜਿਹੜਾ ਕਿ ਪਿਆਰ ਭਾਵ ਨਾਲ ਇਨਸਾਨਾਂ ਨੂੰ ਵੀ ਸਮਝੋ। ਇਹ ਕੋਈ ਸਾਡੀ ਕੋਈ ਲਾਗ ਡਾਟ ਨਹੀਂ ਸੀ ਵੀ ਅਸੀਂ ਕੁੱਤੇ ਨੂੰ ਮਾਰਨਾ ਚਾਹੁੰਦੇ ਸੀ। ਸਾਡੇ ਸਾਹਮਣੇ ਵਾਲਿਆਂ ਦੀ, ਈਵਨ ਕਿ ਮੇਰੇ ਨਾਲ ਮੇਰੀ ਭੈਣ ਬੈਠੀ ਹੈ, ਜਿਹੜੇ ਸਾਡੇ ਪੜੋਸ ਵਿੱਚ ਰਹਿੰਦੀ ਹੈ, ਇਹਨਾਂ ਦੀ ਬੱਚੀ ਨੂੰ ਇੱਕ ਕੁੱਤੇ ਨੇ ਵੱਢਿਆ। ਦੇਖੋ, ਇਹਦਾ ਕੋਈ ਐਕਟ ਹੈਗਾ? ਇਹਨਾਂ ਨੇ ਖੁਦ ਉਹਦਾ ਇਲਾਜ ਕਰਾ ਰਹੇ ਆ ਨਾ, ਉਹਦੇ ਇੰਜੈਕਸ਼ਨ ਲਗਵਾ ਰਹੇ ਆ। ਇਸ ਕਰਕੇ ਇਹ ਵੀ ਹੁਣ ਜਦੋਂ ਬਾਹਰ 'ਚ ਬੈਠੇ ਹੁੰਦੇ ਆ, ਡੰਡਾ ਤਾਂ ਇਹ ਵੀ ਰੱਖਦੇ ਆ ਵੀ ਕੋਲੇ ਆਪਣੇ ਬੱਚੇ ਨੂੰ ਨਾ ਵੱਢ ਜੇ ਦੁਬਾਰਾ ਕੋਈ ਵੀ।
ਜੇ ਮੈਡਮ ਆਪਾਂ ਗੱਲ ਕਰੀਏ ਕੁੱਤਿਆਂ ਦੀ, ਅਵਾਰਾ ਕੁੱਤੇ ਤਾਂ ਬਹੁਤ ਗਲੀਆਂ ਦੇ ਵਿੱਚ ਫਿਰਦੇ ਆ ਤੇ ਨਗਰ ਨਿਗਮ ਉਹਦਾ ਟੈਕਸ ਵੀ ਲੈ ਰਹੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ
ਸਾਰਾ ਕੁਝ ਨਗਰ ਨਿਗਮ ਦਾ ਕੰਮ ਹੈ, ਨਗਰ ਨਿਗਮ ਕਿਉਂ ਨਹੀਂ ਫੜ ਰਹੀ? ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਅਸੀਂ ਇਹੀ ਚਾਹੁੰਦੇ ਹਾਂ ਕਿ ਜਦੋਂ ਨਗਰ ਨਿਗਮ ਟੈਕਸ ਲੈ ਰਹੀ ਹੈ ਤਾਂ ਇਹਦਾ ਧਿਆਨ ਰੱਖਣ ਦਾ ਕੰਮ ਉਹਨਾਂ ਦਾ ਹੀ ਹੈ ਨਾ। ਇਹਨਾਂ ਨੂੰ ਸਾਰਿਆਂ ਨੂੰ ਡੋਗੀ ਜਿਹੜੇ ਖਤਰਨਾਕ ਹੈ, ਜਿੰਨੇ ਵੀ ਅਵਾਰਾ ਕੁੱਤੇ ਸਾਰੇ ਇੱਥੇ ਗਲੀਆਂ ਦੇ ਵਿੱਚੋਂ ਚੁਕਵਾਏ ਜਾਣ, ਕਿਉਂਕਿ ਕੋਈ ਬੋਲ ਸਕਦਾ ਜੀ, ਕੋਈ ਨਹੀਂ ਬੋਲ ਸਕਦਾ। ਹਰੇਕ ਗਲੀ ਦੇ ਵਿੱਚ, ਪੈਰ ਪੈਰ ਹਰੇਕ ਗਲੀ ਦੇ ਵਿੱਚ ਖਤਰਨਾਕ ਕੁੱਤੇ ਘੁੰਮ ਰਹੇ ਆ।
ਨੰਬਰ 4 'ਚ ਰਹਿੰਦੀ ਹਾਂ ਜੀ। ਥੋੜ੍ਹੇ ਟਾਈਮ ਪਹਿਲਾਂ ਜੀ ਮੇਰੀ ਬੇਟੀ ਜਾ ਰਹੀ ਸੀਗੀ ਜੀ ਤੇ ਉਹਨੂੰ ਪਿੱਛੋਂ ਕੁੱਤੇ ਨੇ ਫੜ ਲਿਆ ਸੀਗਾ ਜੀ। ਉਹਦੇ ਇੰਨੇ ਭੈੜੇ ਦੰਦ ਵੱਜੇ ਜੀ, ਹੁਣ ਉਹਦੇ ਅਸੀਂ ਇੰਜੈਕਸ਼ਨ ਲਵਾਈ। 9 ਸਾਲ ਦੀ ਮੇਰੀ ਗੁੜੀਆ ਹੈਗੀ ਹੈ ਜੀ। ਹੁਣ ਉਹਨੂੰ ਹੋਰ ਵੀ ਕੁੱਤੇ ਪੈਂਦੇ ਹੈਗੇ ਆ ਜੀ। ਬੱਚਾ ਟਿਊਸ਼ਨ ਤੱਕ ਵੀ ਨਹੀਂ ਜਾ ਸਕਦਾ, ਬਾਹਰ ਤੱਕ ਵੀ ਨਹੀਂ ਨਿਕਲ ਸਕਦਾ। ਹੁਣ ਅਸੀਂ ਆਪਣੇ ਬੱਚੇ ਦੀ ਸੇਫਟੀ ਕਰਾਂਗੇ ਕਿ ਕੁੱਤੇ ਨੂੰ ਦੇਖਾਂਗੇ ਜੀ? ਪਹਿਲਾਂ ਸਭ ਤੋਂ ਉੱਤੇ ਤਾਂ ਹੀ ਆਪਣਾ ਬੱਚਾ ਹੁੰਦਾ, ਇਸ ਤੋਂ ਉੱਪਰ ਤਾਂ ਕੁਝ ਨਹੀਂ ਹੈਗਾ ਨਾ ਜੀ। ਮੈਂ ਤਾਂ ਇਹੀ ਦਰਖਾਸਤ ਕਰੂੰਗੀ ਜੀ, ਪਲੀਜ਼ ਆਹ ਕੁੱਤੇ ਚੁਕਾਏ ਜਾਣ ਜੀ। ਜੋ ਇਹਨਾਂ ਨਾਲ ਮੰਦਭਾਗੀ ਘਟਨਾ ਹੋਈ ਹੈ ਜੀ, ਉਹਦੇ ਬਾਰੇ ਕੜੀ ਤੋਂ ਕੜੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ। ਆਪਾਂ ਤਾਂ ਇਹੀ ਹਮੇਸ਼ਾ ਹੀ ਦੇਖੋ, ਆਪਾਂ ਇੱਕ ਪਰਿਵਾਰ ਹੈਗੇ ਆ ਜੀ, ਆਪਾਂ ਹਮੇਸ਼ਾ ਪਰਿਵਾਰ ਨਾਲ ਖੜਾਂਗੇ ਜੀ। ਗਲੀ ਦੇ ਕੁੱਤਿਆਂ ਦਾ ਕੀ ਹੈ ਜੀ? ਪਹਿਲਾਂ ਨਗਰ ਨਿਗਮ ਵਾਲੇ ਜੀ ਇਹਨਾਂ ਨੂੰ ਚੱਕ ਕੇ ਵੀ ਲੈ ਗਏ ਸੀਗੇ ਜੀ, 4 ਦਿਨਾਂ ਮਗਰੋਂ ਜੀ ਇਹਨਾਂ ਨੂੰ ਦੁਬਾਰਾ ਛੱਡ ਗਏ। ਹੁਣ ਇੱਕ ਹੋਰ ਕੁੱਤੀ ਹੈਗੀ ਹੈ ਜੀ, ਉਹਨੇ 8-10 ਬੱਚੇ ਫੇਰ ਦੇਤੇ ਜੀ। ਆਪਾਂ ਕਿੰਨਾ ਕੁ ਬੱਚਿਆਂ ਦੀ ਰਖਵਾਲੀ ਕਰਾਂਗੇ ਤੇ ਕਿੰਨੀ ਕੁ ਆਪਣੀ ਰਖਵਾਲੀ ਕਰਾਂਗੇ ਜੀ? ਆਖਰ ਤਾਂ ਆਪਣਾ ਫਰਜ਼ ਬਣਦਾ ਨਾ ਜੀ, ਅਸੀਂ ਆਪ ਆਪਣਾ ਐਕਸ਼ਨ ਆਪ ਚੱਕੀਏ ਜੀ। ਜਦੋਂ ਇੰਨਾ ਕੁਝ ਸਾਡੀ ਗਲੀ 'ਚ ਹੋ ਰਿਹਾ ਜੀ, ਇੰਨੇ ਕੁੱਤੇ ਹੈ ਜੀ, ਕਿੰਨੇ ਬੱਚਿਆਂ ਨੂੰ ਵੱਢ ਚੁੱਕਿਆ ਹੈਗੇ ਜੀ। ਇੱਕ ਹੋਰ ਵੀ ਹੈਗੇ ਜੀ, ਉਹਨਾਂ ਦੇ ਬੇਟੇ ਨੂੰ ਵੀ ਵੱਢਿਆ ਹੈਗਾ ਜੀ। ਇਸ ਤੋਂ ਉੱਪਰ ਕੀ ਹੋ ਸਕਦਾ ਜੀ? ਹੁਣ ਮੈਂ ਆਪਣੀ ਬੇਟੀ ਦਾ ਤੇ ਆਪਣਾ ਪ੍ਰੋਟੈਕਸ਼ਨ ਤਾਂ ਮੈਂ ਆਪ ਹੀ ਕਰੂੰਗੀ ਨਾ ਜੀ। ਇਹਦੇ 'ਚ ਲੜਾਈ ਝਗੜਾ ਜਾਂ ਇੰਨੀ ਮਾਰ ਕੁਟਾਈ ਕਰਨ ਵਾਲੀ ਗਲੀ ਦੇ ਅਵਾਰਾ ਕੁੱਤਿਆਂ ਪਿੱਛੇ ਤਾਂ ਕੋਈ ਮਤਲਬ ਹੀ ਨਹੀਂ। ਮੈਂ ਆਪਣੀ ਬੇਟੀ ਦਾ ਵੀ ਤੁਹਾਨੂੰ ਲੱਤ ਦਿਖਾ ਸਕਦੀ ਹਾਂ ਜੀ, ਇੰਨੇ ਭੈੜੇ ਉਹਦੇ ਦੰਦ ਵੱਜੇ ਹੋਏ ਆ ਜੀ। 9 ਸਾਲ ਦੀ ਮੇਰੀ ਗੁੜੀਆ ਹੈਗੀ ਹੈ ਜੀ।
ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਹੈ? ਕੀ ਮਤਲਬ?
ਅਸੀਂ ਇਹੀ ਕਹਿੰਦੇ ਜੀ, ਜੋ ਇਹਨਾਂ ਨਾਲ ਗਲਤ ਹੋਇਆ ਹੈਗਾ ਜੀ, ਉਹਦਾ ਪੂਰਾ ਇਨਸਾਫ ਕੀਤਾ ਜਾਵੇ ਜੀ। ਲੇਡੀਜ਼ ਤੇ ਹੱਥ ਚੱਕਣ ਦਾ ਕੋਈ ਮਤਲਬ ਨਹੀਂ ਬਣਦਾ ਹੈਗਾ ਜੀ ਜੈਂਟਸ ਦਾ। ਅਸੀਂ ਤਾਂ ਇਹਨਾਂ ਦੇ ਪੂਰੇ ਨਾਲ ਹੈਗੇ ਹਾਂ ਜੀ। ਅਸੀਂ ਤਾਂ ਇਹਨਾਂ ਨੂੰ ਕਹਿੰਦੇ ਹੈਗੇ, ਜੋ ਬਣਦੀ ਕਾਰਵਾਈ ਹੈਗੀ ਹੈ ਤੁਸੀਂ ਆਪਣੀ ਨਿਭਾਓ ਜੀ। ਇਹਨਾਂ ਦੇ ਬੇਟੇ ਨੂੰ ਮਾਰਿਆ ਜੀ, ਕਦੇ ਉਹਨਾਂ ਦਾ ਬੇਟਾ ਬਾਹਰ ਨਹੀਂ ਨਿਕਲਿਆ ਜੀ। ਅੱਜ 10th ਦੀ ਉਹਦੀ ਪੜ੍ਹਾਈ ਹੈ, ਉਹ ਵਿਚਾਰਾ ਸਾਰਾ ਦਿਨ ਪੜ੍ਹਦਾ ਰਹਿੰਦਾ ਜੀ। ਉਹਦੇ ਵਿਚਾਰੇ ਦੇ ਦੋ ਚਾਰ ਥੱਪੜ ਧਰਤੇ ਜੀ ਇਹਨਾਂ ਨੇ। ਆਖਿਰ ਇਹ ਵੀ ਤਾਂ ਬੱਚਿਆਂ ਵਾਲੇ, ਇਹਨਾਂ ਦੇ ਆਪਦੇ ਬੱਚੇ ਹੈਗੇ ਆ ਜੀ। ਇਦਾਂ ਥੋੜਾ ਕਰਨਾ ਚਾਹੀਦਾ ਹੁੰਦਾ ਜੀ ਬੱਚਿਆਂ ਨਾਲ ਜੀ।